ਤਾਜਦਾਰਾਂ ਦੇ ਨਾ ਅਮੀਰਾਂ ਦੇ, ਦੀਵੇ ਬਲਦੇ ਸਦਾ ਫਕੀਰਾਂ ਦੇ। ਸੋ ਮੇਲਾ ਨੀਲੋਂ ਦਾ 25ਵਾਂ ਸਲਾਨਾ ਵਿਸਾਖੀ ਜੋੜ ਮੇਲਾ ਤੇ ਭੰਡਾਰਾ, ਐਤਵਾਰ 13 ਅਪ੍ਰੈਲ 2025, ਸਮਾਂ ਸਵੇਰੇ 10 ਵਜੇ ਤੋਂ ਲੈ ਕੇ ਦੇਰ ਰਾਤ ਤੱਕ ਚੱਲੇਗਾ ਜੀ, ਜਿੱਥੇ ਲੰਗਰ ਵੀ ਅਤੁੱਟ ਵਰਤਣਾ ਜੀ। ਆਪ ਸਭ ਨੂੰ ਨਿੱਘਾ ਸੱਦਾ। ਸਾਡੇ ਬਾਬਾ ਜੀ ਸਰਪ੍ਰਸਤ ਇਸ ਮੇਲੇ ਦੇ ਬਾਬਾ ਮਨਜੋਤ ਸਿੰਘ ਜੀ, ਔਰ ਇਸ ਮੇਲੇ ਦੀ ਪ੍ਰਧਾਨਗੀ ਕਰ ਰਹੇ ਨੇ ਸਾਡੇ ਮਾਤਾ ਜੀ ਸਤਨਾਮ ਕੌਰ ਜੀ। ਔਰ ਮੇਲੇ ਦੇ ਵਿੱਚ ਇਸ ਵਾਰ ਤੋਂ ਬਾਅਦ, ਇਸ ਵਾਰ ਤੋਂ ਸ਼ੁਰੂ ਹੋਇਆ ਜੀ, ਸੋਹਣ ਸਿਕੰਦਰ ਜਿਹੜੇ ਪਗੜੀ ਵਾਲੇ ਸਿੰਗਰ ਨੇ ਜੀ, ਉਹਨਾਂ ਦੇ ਹਿਸਾਬ ਨਾਲ ਸਾਰਾ ਮੇਲਾ ਚੱਲਣਾ ਸਟੇਜ ਵੱਲੋਂ। ਔਰ ਬੜੇ ਹੀ ਉੱਘੇ ਅਦਾਕਾਰ ਔਰ ਬੜੇ ਹੀ ਚੰਗੇ ਗਾਇਕ ਸਾਡੇ, ਜਿਨ੍ਹਾਂ ਨੂੰ ਦੁਨੀਆ ਜਾਣਦੀ ਹੈ ਜੀ, ਕਰਮਜੀਤ ਅਨਮੋਲ ਜੀ, ਉਹ ਪਹੁੰਚ ਰਹੇ ਨੇ। ਔਰ ਇਸ ਦਰਬਾਰ ਵੱਲੋਂ ਉਹਨਾਂ ਨੂੰ ਯਮਲਾ ਜੱਟ ਅਵਾਰਡ ਨਾਲ ਨਵਾਜਿਆ ਵੀ ਜਾਣਾ ਜੀ। ਤੇ ਹੋਰ ਵੀ ਬਹੁਤ ਅੱਛੇ ਅੱਛੇ ਸਿੰਗਰ ਇੱਥੇ ਪਹੁੰਚਣੇ ਨੇ, ਜਿਵੇਂ ਸਾਡੇ ਕਵਾਲ ਸਾਜਨ ਲਿਲੀ ਜੀ, ਕਵਾਲ, ਉਹ ਵੀ ਪਹੁੰਚਣਗੇ। ਉਹਨਾਂ ਤੋਂ ਬਾਅਦ ਸ਼੍ਰੋਮਣੀ ਸਾਡੇ ਗਾਇਕ ਪਾਲੀ ਦਿੱਤਵਾਲੀਆ ਜੀ, ਸੋਹਣ ਸਿਕੰਦਰ ਜੀ, ਕੌਰ ਸਿੰਮੀ ਜੀ ਔਰ ਬਿੱਟੂ ਖੰਨੇ ਵਾਲਾ ਜੀ ਤੇ ਹੋਰ ਵੀ ਸਿੰਗਰ ਤੇ ਆਪ ਜੀ ਦਾ ਦਾਸ ਵੀ ਆਏਗਾ ਜੀ, ਅਨਵਰ ਪਾਲੀ। ਸੋ ਇਸ ਮੇਲੇ ਦੇ ਉੱਤੇ ਸਾਰਿਆਂ ਨੇ ਪਹੁੰਚਣਾ ਹੈ ਔਰ ਲੰਗਰ ਵੀ ਅਤੁੱਟ ਵਰਤਣਾ ਹੈ। ਔਰ ਇਹ ਸਾਰਾ ਜਿਹੜਾ ਪ੍ਰੋਗਰਾਮ ਹੈ ਬਾਬਾ ਜੀ ਦੀ ਦਰਗਾਹ ਦਾ, ਜਿੰਨਾ ਵੀ ਪ੍ਰੋਗਰਾਮ ਹੈ, ਚਾਹੇ ਉਹ ਸਟੇਜ ਹੈ ਤੇ ਚਾਹੇ ਉਹ ਲੰਗਰ ਹੈ, ਸਾਰਾ ਜਿੰਨਾ ਵੀ ਤੁਹਾਨੂੰ ਪ੍ਰੋਗਰਾਮ ਜਿਹੜਾ ਲਾਈਵ ਦਿਖਾਉਣਾ ਹੈ ਦਾ ਮੇਲਾ ਹੈ ਜੀ, ਇਹ ਤੁਸੀਂ ਲਾਈਵ ਦੇਖ ਸਕਦੇ ਹੋ ਜੀ Maha Punjab U.S.A channel ਤੋਂ। ਇਹਨਾਂ ਦੇ ਇਸ ਚੈਨਲ ਨੂੰ ਨਾਲ ਤੁਸੀਂ ਸਬਸਕ੍ਰਾਈਬ ਵੀ ਕਰਨਾ ਹੈ ਤੇ ਉਸ ਦਿਨ ਇਸ ਨੂੰ ਲਾਈਵ ਵੀ ਦੇਖਣਾ। ਸੋ ਮਿਲਦੇ ਹਾਂ ਜੀ 13 ਅਪ੍ਰੈਲ, ਦਿਨ ਐਤਵਾਰ, 2025 ਨੂੰ ਨੀਲੋਂ, ਮੇਰੇ ਧੰਨ ਧੰਨ ਬਾਬਾ ਜਿੰਦਾ ਪੀਰ ਖਿਜ਼ਰ ਵਲੀ ਸਰਕਾਰ, ਖਵਾਜਾ ਜੀ ਸਰਕਾਰ, ਨੀਲੋਂ ਵਾਲੀ ਸਰਕਾਰ ਦੇ। ਜੈ ਪੀਰਾਂ ਦੀ, ਜੈ ਪੀਰਾਂ ਦੀ।